ਆ ਲੈ, ਆ ਹਾਰ ਈ ਓ ਤੇ ਆ ਛਾਪਾਂ ਈ ਓ, ਪਾ ਲਾ।
ਮੰਮੀ ਜੀ, ਗਰਮੀ ਬੜੀ ਆ, ਮੇਰਾ ਇਰਾਦਾ ਵਾ ਵੀ ਆਹ ਰਹਿਣ ਹੀ ਦਿੰਦੀ ਆ। ਕੋਈ ਨੀ, ਦੋ ਅੱਗੇ ਗਈ ਸੀ ਪਿੰਡ ਤੋਂ ਪਾ ਕੇ ਖੜਿਆ ਸੀ, ਹਰ ਵਾਰੀ ਕਿਹੜਾ ਜ਼ਰੂਰੀ ਆ।
ਲੈ ਪੁੱਤ, ਨਵਿਆਂ ਨਵਿਆਂ ਪਾਉਣਾ ਹੁੰਦਾ ਵਾ, ਮੁੜ ਕੇ ਤੇ ਉਹੀ ਨਹੀਂ ਪਾਈਦਾ, ਤੇ ਹੁਣ ਹੀ ਚਾਰ ਦਿਨ ਪਾਉਂਦੇ ਆ, ਪਾਲਾ ਮੈਂ ਤਾਂ ਕਹਿੰਨੀ ਆ।
ਮੰਮੀ ਜੀ, ਹੈ ਤਾਂ ਸਹੀ ਆ, ਪਰ ਮੈਨੂੰ ਬੜਾ ਡਰ ਜਿਹਾ ਲੱਗਦਾ ਵਾ ਇਹਨਾਂ ਚੀਜ਼ਾਂ ਤੋਂ। ਇਹ ਤੁਸੀਂ ਆਪਣੇ ਕੋਲ ਸਾਂਭ ਕੇ ਰੱਖ ਲਓ, ਕੋਈ ਨਹੀਂ ਮੈਂ ਨਿੱਕੀ ਮੋਟੀ ਚੀਜ਼ ਪਾ ਜਾਂਦੀ ਆ ਕੋਈ। ਦੀਦੀ ਅੱਗੇ ਆਏ ਸੀ ਮੰਮੀ ਤੇ ਉਹ ਵੀ ਆਖਣ ਦੇ ਸੀ ਵੀ ਚੱਲ ਕੋਈ ਨਹੀਂ, ਜੇ ਮਸਾਂ ਹਨੇਰਾ ਹੋ ਜਾਊਗਾ ਨਾ ਤੇ ਕੋਈ ਨਹੀਂ ਕਵੇਲੇ ਆ ਜਿਓ।
ਨਾ ਨਾ ਰੁਪਿੰਦਰ, ਵੇਲੇ ਨਹੀਂ ਆਉਣਾ, ਜ਼ਮਾਨਾ ਨਹੀਂ ਹੈਗਾ ਹੁਣ ਬਹੁ ਨੇਰੇ ਆਉਣ ਦਾ। ਤੇ ਜੇ ਹਨੇਰਾ ਹੋ ਜਾਊਗਾ ਨਾ, ਕੋਈ ਨਹੀਂ ਤੁਸੀਂ ਰਹਿ ਪਿਓ।
ਹਾਂਜੀ। ਵੈਸੇ ਨਾ ਉਦਾਂ ਅੱਜ ਜੇ ਮੰਮੀ ਹੁੰਦੇ ਨਾ ਤੇ ਕਿੰਨਾ ਉਹਨਾਂ ਨੇ ਚਾਅ ਕਰਨਾ ਸੀ ਵੀ ਮੇਰੀ ਧੀ ਆਈ ਆ, ਜਵਾਈ ਆਇਆ ਵਾ। ਤੇ ਅੱਜ ਕੀ ਆ ਨਾ, ਘਰ ਦੇ ਵਿੱਚ ਸੁੰਨ ਮਸਾਨ ਜੀ ਪਈ ਆ। ਡੈਡੀ ਵਿਚਾਰੇ ਆ, ਉਹ ਵੀ ਇਕੱਲੇ ਬੈਠੇ ਰਹਿੰਦੇ ਆ ਮਗਰੋਂ, ਆਪੇ ਦੋ ਲਾ ਕੇ ਤੇ ਖਾ ਲੈਂਦੇ ਆ।